ਸਤਿ ਸ੍ਰੀ ਅਕਾਲ ਭੈਣ ਭਰਾ, ਕੀ ਹਾਲ ਹੈ? ਠੀਕ ਜੇ? ਰਾਜੀ ਬਾਜੀ ਆਏ? ਚੱਲ ਰਾਜੀ ਬਾਜੀ ਚਾਹੀਦਾ। ਤੇ ਹੋਰ ਕੀ ਕਰਨ ਡਏ ਸੀ? ਪੀ ਲਿਆ ਚਾਹ ਪਾਣੀ?
ਲਿਆਣੀ ਮੈਂ ਆਪਣੀ ਬੇਟੀ ਨਾਲ ਨਾ।
ਤੇ ਮੈਂ ਵੀ ਚਾਹ ਪਾਣੀ ਪੀ ਲਿਆ ਵਾ ਤੇ ਹੁਣ ਮਹਿਕ ਨੇ ਤੇ ਨਹਾ ਲਿਆ ਟਾਈਮ ਸਿਰ ਹੀ ਤੇ ਮੈਂ ਨਹੀਂ ਹਾਲੇ ਨਹਾਤਾ ਤੇ ਜਾਣਾ ਅੱਜ ਬਾਹਰ ਵੀ ਹਨਾ। ਤੇ ਮੈਂ ਮਹਿਕ ਨੂੰ ਕਹਿਣੀ, ਮੈਂ ਕਿਹਾ ਚੱਲ ਚੱਲੀਏ ਕੋਠੇ ਤੇ ਕੱਪੜੇ ਸੁੱਕਣੇ ਪਾ ਆਈਏ, ਜਿਹੜੇ ਅਸੀਂ ਰਾਤੀ ਪੰਡਾਂ ਦੀਆਂ ਪੰਡਾਂ ਧੋਤੇ ਆ ਹਨਾ, ਉਹ ਸੁੱਕਣੇ ਪਾ ਆਈਏ। ਤੇ ਉਹ ਹੁਣ ਜਾਣਾ ਕੋਠੇ ਤੇ ਸੁੱਕਣੇ ਸੱਕਣੇ ਪਾ ਕੇ ਆਉਣੀ ਆ ਕੱਪੜੇ। ਤੇ ਹੋਰ ਤੁਸੀਂ ਸੁਣਾਓ, ਤੁਸੀਂ ਠੀਕ ਜੇ? ਤੇ ਮੈਂ ਘਰ ਆਪਣੇ ਗਈ ਹਾਂ ਤੇ ਘਰੋਂ ਤੇ ਮੈਂ ਆ ਗਈ ਹਾਂ ਹਨਾ। ਤੇ ਅੱਜ ਹੁਣ ਫੇਰ ਜਾਣਾ ਮਾਸੀ ਨਾਲ, ਤੇ ਮਾਸੀ ਉਹਦਾ ਅਜੇ ਤੱਕ ਆਈ ਨਹੀਂ, ਤੇ ਮਾਸੀ ਤਾਂ ਸਾਨੂੰ ਰਾਤ ਨੂੰ ਨਹੀਂ ਸੌਣ ਦੇਣਾ। ਮਾਸੀ ਕਹਿੰਦੀ ਨਹੀਂ ਸੁਖਤੇ ਜਾਣਾ ਸ਼ਹਿਰ, ਸੁਖਤੇ ਜਾਣਾ, ਉਹਨੇ ਅੰਮ੍ਰਿਤਸਰ ਜਾਣਾ ਨਾ। ਤੇ ਪਰ ਅਜੇ ਤੱਕ ਆਈ ਨਹੀਂ ਆ ਤੇ 9 ਵੱਜ ਗਏ ਹੋਣੇ ਆ ਹਨਾ।
ਹੂੰ।
9 ਵੱਜ ਗਏ, 9 ਤੋਂ ਉੱਤੇ ਟਾਈਮ ਹੋਣਾ ਹੈ।
ਨਹੀਂ, 9:18।
ਆਹੋ, 9:30 ਹੋ ਚੱਲੇ ਆ ਹਨਾ। ਹਾਏ ਭੈਣ ਭਰਾ, ਸਾਡੀ ਕੰਧਾਂ ਦਾ ਵੇਖੋ ਕੀ ਹਾਲ ਆ। ਪਰ ਮੈਂ ਪੇਂਟ ਨਹੀਂ ਨਾ ਕਰਾਉਂਦੀ ਹੈਗੀ, ਮੈਂ ਕਿਹਾ ਰਹਿਣ ਦੇ, ਮੈਂ ਨਹੀਂ ਪੇਂਟ ਪੂੰਟ ਕਰਾਉਣੀ, ਮਿਸਤਰੀ ਲਾ ਤੇ ਫੇਰ ਮੇਰੇ ਵਾਸਤੇ ਪੰਗੇ ਖਾਣੇ ਪਏ ਰਹਿਣੇ, ਨਾਲ ਮੈਂ ਨਹੀਂ ਕਰਾਉਣਾ ਕੋਈ ਵੀ ਕੰਮ ਕੁਮ। ਕੰਮ ਤੇ ਘਰ ਦਾ ਬੜਾ ਹੀ ਹੋਣ ਵਾਲਾ, ਸਾਡੇ ਦਾ ਬੜਾ ਕੰਮ ਹੁਣ ਹੋਣ ਵਾਲਾ, ਕਿਉਂਕਿ ਜਿਹੜੇ ਬੂਹੇ ਬਾਵੇ ਵੀ ਖਾਖੜੇ ਸਿਉਂਕ ਨੇ ਉਹ ਵੀ ਸਾਰੇ ਬਦਲਣ ਵਾਲੇ ਹੈ ਨਾ। ਪਰ ਮੈਂ ਹੁਣ ਕਰਾਉਣ ਨਹੀਂ ਡਈ ਵੀ ਰਹਿਣ ਦੇ, ਮੈਂ ਨਹੀਂ ਕਰਾਉਣਾ ਕਰਾਉਣਾ, ਖਸਮਾਂ ਨੂੰ ਖਾਣ ਦੇ, ਬਾਅਦ ਚ ਕਿਤੇ ਵੇਖੀ ਜਾਗੀ ਜਦੋਂ ਇਹਦੇ ਪਾਪਾ ਆਉਣਗੇ। ਤੇ ਚੰਗਾ ਫਿਰ ਭੈਣ ਭਰਾਓ, ਮੈਂ ਕਿਹਾ ਅੰਦਰ ਬਾਹਰ ਗੀਜ਼ਰ ਚੱਲਣ ਡਿਆ?
ਨਹੀਂ, ਮੈਂ ਬੰਦ ਕਰਤਾ।
ਬੰਦ ਕਰਤਾ ਸੀ। ਹੈਗਾ ਉਹ 'ਚ ਮਾਸਾ ਪਾਣੀ ਕਿ ਨਹੀਂ ਹੈਗਾ?
ਹੂੰ।
ਸੈਮਰੀ ਨੂੰ ਗਰਮ ਪਾਣੀ ਚ ਨਵਾ ਲੈਣੀ ਹੈ ਨਾ। ਚੱਲ ਫਿਰ ਭੈਣ ਭਰਾ, ਮੈਂ ਸੈਮਰੀ ਨੂੰ ਵੀ ਨਵਾ ਲਾਂ, ਫਿਰ ਮਾਸੀ ਦੇ ਵੀ ਆਉਣ ਦਾ ਟਾਈਮ ਹੋਣ ਡਿਆ ਏ। ਤੇ ਮੈਂ ਤੁਹਾਨੂੰ ਮਿਲਣੀ ਆ ਫਿਰ ਬਾਅਦ ਚ, ਬਾਹਰ ਵੀਡੀਓ ਬਣਾਵਾਂਗੀ। ਅੱਛਾ ਇਹ ਹੈ ਨਾ, ਬਾਹਰ ਠੰਡ ਲੱਗਣੀ ਕਿ ਨਹੀਂ? ਚਾਹੀਦੀ ਨਾ ਜੈਕਟ ਪਾ ਜਾਣੀ। ਮੈਂ ਕੁੱਤੇ ਕੁਛ ਨਾ ਆਏ, ਬਸ ਇੰਨਾ ਕੀ ਆਏ ਹਨਾ। ਤੇਰਾ ਕੋਈ ਮੋਟਾ ਕੱਪੜਾ ਹੈ ਨਹੀਂ?
ਨਾ।
ਹਾਏ ਚਲ ਕੋਈ ਨਹੀਂ, ਮੈਂ ਕੱਢਣੀ ਆ ਦਿੰਨੀ ਫਿਰ ਮੈਂ ਪਾ ਕੇ। ਹੁਣ ਕੁੜੀ ਨੂੰ ਕੀ ਕਰਨਾ, ਇਹੀ ਪੰਗਾ ਨਾ, ਉਹਦੀਆਂ ਪੈਂਟਾਂ ਵੀ ਸਾਰੀਆਂ ਧੁੱਪੀਆਂ ਨੇ।
ਚੱਲ ਭੂਆ, ਪਹਿਲੇ ਕੱਪੜੇ ਪਾ ਕੇ ਆਈਏ।
ਕੱਪੜੇ ਤੇ ਪਾ ਕੇ ਆਵਾਂ, ਪਰ ਮੈਨੂੰ ਲੱਭਣ ਹੀ ਨਹੀਂ ਡਿਆ ਵੀ ਮੈਂ ਸੈਮਰੀਨ ਨੂੰ ਅੱਜ ਕੀ ਪਾ ਕੇ ਖੜਾਂ। ਸੈਮਰੀਨ ਦੀ ਕੋਈ ਪੈਂਟ ਧੁੱਪੀ ਨਹੀਂ ਨਾ ਹੈਗੀ, ਸੁੱਕੀ ਹਾਵਲਾ ਵੇਖਾਂ ਜਿਹੜੀਆਂ ਹਾਵਲੀਆਂ ਪੈਂਟਾਂ। ਚੱਲ ਰਹਿਣ ਤੇ, ਮੈਂ ਬਸ ਬਣੀ ਨਿੱਕੀ ਵੀਡੀਓ। ਤੇ ਭੈਣ ਭਰਾ, ਕੋਈ ਕੱਪੜਾ ਹੀ ਨਹੀਂ ਲੱਭਣ ਡਿਆ ਵੀ ਕੀ ਪਾ ਕੇ ਖੜਾਂ। ਪੈਂਟਾਂ ਤੇ ਸਾਰੀਆਂ ਹੀ ਗਿੱਲੀਆਂ ਤੇ ਉਹ ਕੋਠੇ ਤੇ ਸੁੱਕਣੇ ਪਾਉਣ ਜਾਣਾ। ਤੇ ਆਹ ਸੈਮਰੀਨ ਦਾ ਇੱਕ ਟਰੈਕ ਸੂਟ ਸੀ ਤੇ ਇਹ ਹਜੇ ਉਹਨੇ ਇੱਕ ਵਾਰੀ ਪਾਇਆ ਸੀ ਬਾਹਰ ਹੈਨਾ। ਤੇ ਮੈਂ ਚੱਲ ਇਦਾਂ ਕਰਨੀ ਆ ਵੀ ਇਹ ਪਾ ਦੇਣੀ। ਸੈਮ ਆਹ ਪਾ ਲੇਂਗੀ?
ਹਾਂ।
ਪਤਾ ਨਹੀਂ ਇਹ ਵਾਲਾ ਕਿੰਨਾ ਸੋਹਣਾ ਹੈ। ਭੈਣਾ ਨਿਆਣੇ ਵੀ ਪਸੰਦ ਕਰਦੇ ਆ ਵੀ ਕਿਹੜੀ ਚੀਜ਼।
ਹਾਂ, ਜੀ ਫੋਨ ਆਇਆ।
ਇਹ ਜੇ ਅੱਛਾ ਹੈ ਨਾ।
ਉਹ ਦੇਖ ਲੱਤੀ ਵਿੱਚ ਕਰਕੇ।
ਕਿਤੇ ਐਵੇਂ ਥੋੜੀ ਕਿਤੇ ਨਿਆਣੇ ਅੱਜ ਕੱਲ ਦੇ ਹੁਣ ਜੋ ਕੋਈ ਪਾ ਦਿੰਦਾ ਸੀ ਉਹੀ ਪਾ ਲੈਨੇ ਹਾਂ।
ਹਾਂ, ਫੋਨ ਆਇਆ। ਮਾਂ ਦੇ ਵਾਲਾ ਵੀ ਫੋਨ ਆਇਆ।
ਚਲ ਇਹ ਵਾਲਾ ਪਾ ਦਿੰਨੀ ਆ ਫਿਰ, ਹੈ ਨਾ? ਇਹ ਵਾਲਾ ਪਾ ਦਾਂ ਨਾ ਹੁਣ? ਚਲੋ ਠੀਕ ਆ।
ਤੇ ਮੈਂ ਨਵਾ ਲਾਂ।
माने आपको दीदी घर घर पर आना है, जितो जगह ले जाओ प्लीज।
ਆਹ ਹੁਣ ਥੱਲਿਓਂ ਦੀ ਪਾਉਣ ਵਾਸਤੇ ਕੱਢੇ। ਮੇਰਾ ਜੀ ਕਰਨ ਡਿਆ ਵੀ ਇਹਦੇ ਨਾਲ ਦਾ ਪਾਣਾ ਹੈ ਨਾ। ਆਹ ਜਰਾ ਕੁ ਜ਼ਿਆਦਾ ਮੋਟਾ ਹੈ ਤਾਂ ਚਲ ਇਹਦੇ ਅੰਦਰ ਵੀ ਫਲੀਸ ਫਲਾਸ ਲੱਗੀ ਆ ਕਿ ਜਾਂ ਇਹੀ ਪਾ ਦਾਂ। ਚਲ ਇਹੀ ਪਾ ਦਿੰਦੀ ਆ। ਤੇ ਆਹ ਵਾਲੀਆਂ ਜਰਾਬਾਂ ਕੱਢੀਆਂ, ਜਰਾਬਾਂ ਬੜੀਆਂ ਗੰਦੀਆਂ ਕਰਦੀ ਆ। ਨਹੀਂ, ਜਰਾਬਾਂ ਤੇ ਬਹੁਤ ਗੰਦੀਆਂ ਕਰਦੀ। ਹਾਂ ਮਹਿਕ,
ਮਾਰਤਾ ਵਾ।
ਓ ਚੜੀ ਕੋਠੇ ਉੱਤੇ ਮਹਿਕ ਤੇ ਡਈ ਆਵਾਜ਼ਾਂ ਮਾਰਨ। ਆ ਸਾਰੇ ਕੱਪੜੇ ਲੈ ਆ ਜਾ ਮੈਂ ਕਿ ਥੱਲੇ ਕੁਛ ਕੱਪੜੇ ਤੂੰ ਲੈ ਜਾ, ਮੈਂ ਸੈਮੀ ਨੂੰ ਨਵਾ ਦਾਂ। ਆਹ ਕੁਝ ਪੈਂਟਾਂ ਪੁੰਟਾਂ ਰੱਖੀਆਂ ਸਾਰੀਆਂ, ਆਹ ਸਾਰੇ ਜਿਹੜੇ ਰਾਤੀ ਖਿਲਾਰੇ ਇਹ ਸਾਰੇ ਸੁੱਕਣੇ ਪਾਉਣੇ ਆ। ਤੇ ਉਹ ਹੁਣ ਮਹਿਕ ਨੂੰ ਕਹਿੰਨੀ ਆ, ਮਹਿਕ ਉਤਰਨ ਦੀ ਪੌੜੀਆਂ ਤੇ ਹੁਣ ਇਹ ਜਾਏਗੀ ਪਾਉਣ।
ਉਹਨੇ ਕਹਿਣਾ ਕੁੜੀ ਦੇ ਇੱਕੋ ਲੀੜੇ ਰਹਿੰਦੇ ਆ।
ਤੇ ਇੱਥੇ ਮਹਿਕ ਡਈ ਕੱਪੜੇ ਸੁੱਕਣੇ ਪਾਉਣ। ਮੈਂ ਕਿਹਾ ਇਹਨੇ ਤੇ ਜਗ੍ਹਾ ਬੜੀ ਮੱਲ ਲਈ ਆ।
ਕਿੰਨੇ?
ਆਹ ਵਾਲੇ ਨੇ
ਕੋਈ ਨਹੀਂ ਵੇਖਣਾ।
ਕਿੰਨੀ ਜਗ੍ਹਾ ਮੱਲ ਲਈ ਇਹਨੇ। ਤੇ ਆਹ ਫੜ ਸਟੈਂਡ, ਫਿਰ ਲਿਆ ਬਾਹਰ ਕੱਢ ਕੇ, ਮੈਂ ਪਾਉਣੀ ਆ ਕੱਪੜੇ ਸੁੱਕਣੇ।
ਕਾਕੇ ਦੇ ਆਪਾਂ ਸਟੈਂਡ ਤੇ ਪਾਉਂਦੇ ਆ।
ਤੇ ਕੱਪੜੇ ਸੁੱਕਣੇ ਪਾਤੇ, ਕੁਛ ਇੱਥੇ ਪਾਤੇ ਆ, ਕੁਝ ਇੱਧਰ ਤਾਰ ਤੂਰ ਤੇ ਪਾਤੇ ਆ। ਮਤਲਬ ਭਰਤੀ ਆ ਇੱਕ ਵਾਰੀ ਤੇ ਮੈਂ ਤਾਰ ਜਿੰਨੇ ਵੀ ਪਏ, ਹਜੇ ਕੁਛ ਪਾਉਣ ਵਾਲੇ ਆ। ਮਹਿਕ ਲੈਣ ਗਈ ਆ ਥੱਲੇ ਤੇ ਉਹ ਲਿਆਉਂਦੀ ਤੇ ਫੇਰ ਪਾਉਣੀ ਆ। ਤੇ ਭੈਣ ਭਰਾ, ਇੱਥੇ ਨਾ ਅਸੀਂ ਗਏ ਹਾਂ ਉੱਥੇ ਅੰਮ੍ਰਿਤਸਰ, ਤੇ ਜੋ ਵੀ ਲੈਣਾ ਸੀ ਉਹ ਤੇ ਅਸੀਂ ਲੈ ਲਏ। ਅਸੀਂ ਤੇ ਕੁਛ ਨਹੀਂ ਲਿਆ, ਬਸ ਮਾਸੀ ਜੀ ਨੇ ਲਏ ਆ ਆਪਣੇ ਕੱਪੜੇ। ਤੇ ਆਹ ਸੇਲਾਂ ਸੂਲਾਂ ਤੇ ਇੰਨੀ ਭੀੜ ਸੀ ਨਾ ਜਿਹਦਾ ਹਿਸਾਬ ਹੀ ਕੋਈ ਨਹੀਂ ਆ। ਤੇ ਮਾਸੀ ਜੀ ਨੇ ਲਏ ਤੇ ਉੱਥੇ ਨਾਲੇ ਪਤਾ ਨਹੀਂ ਅੱਜ ਖਰੇ ਵੋਟਾਂ ਸੀਗੀਆਂ, ਵੋਟਾਂ ਕਰਕੇ ਇੰਨੀ ਭੀੜ ਸੀ। ਪਤਾ ਨਹੀਂ ਕੀ ਵੋਟਾਂ ਹੀ ਹੈ ਨਾ ਮੇਰੇ ਹਿਸਾਬ ਨਾਲ ਵੋਟਾਂ ਨਹੀਂ।
ਐਤਵਾਰ ਸ਼ਹੀਦਾਂ ਸਾਹਿਬ ਭੀੜ ਸੀ।
ਹਾਏ ਰੱਬਾ, ਜਿਹੜੇ ਬਹੁਤ ਜਗ੍ਹਾ ਜਗ੍ਹਾ ਕੁਰਸੀਆਂ ਜਿਹੀਆਂ ਲਾ ਕੇ ਬੈਠੇ ਚੋਣ ਨਿਸ਼ਾਨ ਜੇ।
ਓਦਾਂ ਵੀ ਅੱਜ ਬਾਜ਼ਾਰਾਂ 'ਚ ਭੀੜ ਹੀ, ਐਤਵਾਰ ਹੀ ਨਾ।
ਹਾਂ, ਉਹ ਵੀ ਹੋ ਸਕਦਾ ਵੀ ਐਤਵਾਰ ਥੋੜੀ, ਉਹ ਸ਼ਨੀਵਾਰ ਆ।
ਤੇ ਸ਼ਨੀਵਾਰ।
ਸ਼ਨੀਵਾਰ ਆ। ਪਰ ਚਲੋ ਗੁਰੂ ਘਰ ਤੇ ਵੈਸੇ ਵੀ ਭੀੜ ਹੁੰਦੀ ਆ, ਪਰ ਬੜੀ ਭੀੜ ਸੀ ਸੱਚੀ, ਇੰਨੀ ਭੀੜ ਸੀ ਨਾ। ਤੇ ਇੱਥੇ ਹੀ ਬੱਸ ਸਟੈਂਡ ਨੂੰ ਜਾਣ ਡਏ ਆ ਹੁਣ। ਤੇ ਭੈਣਾਂ, ਹੁਣ ਅਸੀਂ ਆ ਗਈਆਂ ਆਪਣੇ ਘਰ, ਤੇ ਘਰ ਆਣ ਕੇ ਅਜੇ ਮਤਲਬ ਮੂੰਹ ਹੀ ਮੈਂ ਵੀ ਧੋਤਾ ਵਾ। ਤੇ ਦੂਸਰਾ ਮੇਰੇ ਫੋਨ ਦੀ ਬੈਟਰੀ ਲੋ ਸੀ ਤੇ ਫੋਨ ਹੋ ਗਿਆ ਬੰਦ। ਮਾਸੀ ਉੱਧਰ ਦੀ ਉੱਧਰ ਚਲ ਗਈ, ਮਾਸੀ ਘਰ ਨਹੀਂ ਆਈ ਹੈਗੀ ਹਨਾ, ਤੇ ਫੋਨ ਹੋ ਗਿਆ ਬੰਦ। ਕੀ ਸਵੇਰੇ ਕੀਤਾ ਵੀ ਮੈਂ ਆਪਣੇ ਮਨੋਂ ਭੱਜ ਭੱਜ ਕੇ ਕੰਮ ਕਰਨ ਲੱਗੀ ਰਹੀ ਵੀ ਸੈਮਰੀ ਨੂੰ ਨਵਾ ਲਿਆ, ਕੱਪੜੇ ਸੁੱਕਣੇ ਪਾ, ਉਹ ਕਰ, ਆਹ ਕਰ ਹਨਾ। ਤੇ ਮੈਂ ਆਪਣੇ ਮਨੋਂ ਫੋਨ ਲਾ ਰਿਹਾ ਚਾਰਜ ਤੇ, ਤੇ ਚਾਰਜ ਤੇ ਮਰ ਜਾਣਾ ਕਿਤੇ ਲੱਗਾ ਹੀ ਨਾ, ਉਹ ਲੱਗਾ ਹੀ ਨਾ ਚਾਰਜ ਤੇ। ਤੇ ਫਿਰ ਮੈਂ ਹੁਣ ਕੀ ਕਰਦੀ ਹਨਾ, ਹੁਣ ਮੈਂ ਆਣ ਕੇ ਤੇ ਫਿਰ ਉਸ ਵੇਲੇ ਫਿਰ ਮੈਂ ਇਦਾਂ ਹੀ ਲੈ ਗਈ ਜਿੰਨਾ ਕੁ ਚਾਰਜ ਆ, ਤੇ ਫੋਨ ਫਿਰ ਬਾਅਦ ਚ ਬੰਦ ਹੋ ਗਿਆ। ਥੋੜਾ ਕੁ ਟਾਈਮ ਚੱਲਦਾ ਰਿਹਾ, ਬਾਅਦ ਚ ਹੋ ਗਿਆ ਬੰਦ। ਤੇ ਹੁਣ ਅਸੀਂ ਆਈਆਂ ਵਾ ਤੇ ਆਉਂਦਿਆਂ ਮਾਸੀ ਨੂੰ ਤੇ ਉਹਦੇ ਘਰ ਘੱਲਤਾ ਤੇ ਲੈ ਕੇ ਕੀ ਆਈਆਂ ਵਾ, ਇੱਕ ਸੈਮਰੀਨ ਦੀ ਕਰੀਮ ਜੀ ਲੈ ਕੇ ਆਈਆਂ, ਵਿਖਾਉਂਦੇ ਤੁਹਾਨੂੰ ਵੀ ਅਸੀਂ ਕਿੱਦਾਂ ਵੇਖ ਚ ਖਲਾਰਾ ਪਾਇਆ ਹੁੰਦਾ ਸੀ। ਆਹ ਲੈ ਕੇ ਆਈ ਹਾਂ ਸੈਮਰੀਨ ਦੀ, ਤੇ ਭੈਣਾ ਇੱਕ ਸੀਬਾਮੇਡ ਦੀ ਦੇਣ ਆਈ, ਉਹ 1400 ਰੁਪਏ ਦੀ ਦੇਣ ਡਈ। ਮੈਂ ਕਿਹਾ ਚੱਲ ਦਫਾ ਕਰ। ਤੇ ਆਹ ਲੈ ਲੋਸ਼ਨ ਜਿਹਾ ਲੈ ਆਈ ਆ, ਇਹਦੇ ਨਾਲ ਦੀ ਨਾ ਕਰੀਮ ਇੱਕ ਲਈ ਸੀ ਤੇ ਉਹ ਇੰਨੀ ਵਧੀਆ ਸੀ ਨਾ, ਉਹ ਆਈ ਤੇ ਖਰੇ 1100 ਦੀ ਪਤਾ ਨਹੀਂ ਲੱਗੀ ਸੀ ਤੇ 1000 ਦੀ ਦਿੱਤੀ ਸੀ ਮੇਰੇ ਖਿਆਲ 'ਚ, ਕਿ ਪਤਾ ਨਹੀਂ ਵੱਧ ਲੱਗੀ ਸੀ ਤੇ 1100 ਦੀ ਦਿੱਤੀ ਸੀ। ਮਤਲਬ ਬੜੀ ਵਧੀਆ ਸੀ ਉਹ, ਹੈ ਵੀ ਉਹ ਇਹਦੇ ਨਾਲ ਵੱਡੀ ਸੀ ਮੇਰੇ ਖਿਆਲ ਦੇ ਵਿੱਚ। ਤੇ ਆਹ ਲੋਸ਼ਨ ਮਿਲਿਆ ਤੇ ਇਹਦੇ ਨਾਲ ਦੀ ਮਿਲੀ ਨਹੀਂ ਅਵੀਨੋ ਦੀ, ਪਰ ਨਹੀਂ ਗੱਲ ਜੀ ਉਹੋ ਜੀ ਬਣੀ ਨਹੀਂ ਹੈਗੀ। ਇਹ ਫਿਰ ਲੋਸ਼ਨ ਤੇ ਲੋਸ਼ਨ ਹੀ ਹੈ ਹਨਾ, ਤੇ ਕਰੀਮ ਤੇ ਕਰੀਮ ਹੀ ਹੁੰਦੀ, ਤੇ ਹੈ ਨਹੀਂ ਗੱਲ ਬਣੀ। ਹੁਣ ਫੇਰ ਜਾਵਾਂਗੀ ਤੇ ਲੈ ਕੇ ਆਵਾਂਗੀ। ਮੇਰੇ ਤੇ ਭੈਣ ਆਪ ਹੱਥ ਆਉਂ ਜਿਹਦਾ ਕੋਹੜ ਨਹੀਂ ਪਿਆ ਹੁੰਦਾ, ਐਦਾਂ ਦੇ ਹੱਥ ਹੋ ਗਏ ਆ ਕਿ।
ਤੇ ਕਿਉਂਕਿ ਫਿਰ ਮੈਂ ਵੀ ਇੰਨੀ ਕੇਅਰ ਜੀ ਨਹੀਂ ਨਾ ਕਰਦੀ ਵੀ ਮੈਂ ਮਤਲਬ ਹੱਥ ਉੱਤੇ ਕੁਛ ਲਾਵਾਂ ਜਾਂ ਕੁਛ, ਤੇ ਬਹੁਤਾ ਹੀ ਬੁਰਾ ਆਹ ਪਤਾ ਨਹੀਂ ਕੀ ਹੋਇਆ, ਤੇ ਇੰਨੇ ਖਰਾਬ ਹੱਥ ਹੋ ਗਏ ਸੀ। ਤੇ ਹੁਣ ਮੈਂ ਚੱਲ ਇਹੀ ਲਾ ਲਾਂਗੀ ਹੱਥ ਤੇ। ਤੇ ਆਹ ਹੁਣ ਹੀ ਕੱਪੜਿਆਂ ਦੇ ਢੇਰਾਂ ਦੇ ਢੇਰ ਜਿਹੜੇ ਸਵੇਰੇ ਧੋਤੇ ਹੀ ਹੈ ਨਾ, ਕੱਲ੍ਹ ਰਾਤ ਦੇ ਜਿਹੜੇ ਧੋਤੇ ਸੀ ਉਹ ਸਵੇਰੇ ਸੁੱਕਣੇ ਪਾ ਕੇ ਗਈਆਂ ਹਾਂ, ਤੇ ਇਹ ਸਾਰੇ ਹੁਣ ਮੈਂ ਹਾਂ ਵੀ ਜੋੜ ਕੇ ਤੇ ਰੱਖ ਲੈਣੀ। ਤੇ ਮੈਂ ਮਹਿਕ ਨੂੰ ਕਹਿਣ ਡਈ, ਮੈਂ ਕਿ ਚਾਹ ਪੀਂਦੇ ਆ, ਚਾਹ ਨੂੰ ਜੀ ਕਰਨ ਡਿਆ ਹੈ ਨਾ, ਤੇ ਆਹ ਹੁਣ ਮੈਂ ਜੋੜਨੀ ਆ ਤੇ ਨਾਲੇ ਚਾਹ ਬਣਾਉਣੀ। ਤੇ ਸੈਮਰੀਨ ਤੇ ਆਉਂਦਿਆਂ ਹੀ ਚਲ ਗਈ ਗਵਾਂਢੀਆਂ ਦੇ ਘਰ, ਤੇ ਉਹਨੂੰ ਤਾਂ ਉੱਦਾਂ ਵੀ ਜੀ ਉਹਦਾ ਬੜਾ ਲੱਗਦਾ ਉੱਧਰ, ਉਹ ਤੇ ਬਸ ਘਰ ਨਹੀਂ ਆਈ, ਉੱਧਰ ਦੀ ਉੱਧਰ ਹੀ ਚਲ ਗਈ। ਰਾਹ 'ਚ ਵੀ ਆਉਂਦੀ ਕਹਿੰਦੀ ਆਉਂਦੀ ਮੰਮਾ ਮੈਂ ਉਹਨਾਂ ਦੇ ਘਰ ਜਾਣਾ ਹੈ। ਤੇ ਹੁਣ ਆਵੇ ਪੰਡ ਵੀ ਕਿੱਦਾਂ ਵਾ, ਹੁਣ ਇਹ ਹੁਣ ਨਹੀਂ ਇਕੱਠੇ ਹੁੰਦੇ ਨੇ, ਹੁਣ ਨਾਲੇ ਨਾਲ ਹੀ ਧੋਈ ਜਾਣੇ ਆ। ਤੇ ਹੁਣ ਮੈਂ ਇਹਨਾਂ ਦੀ ਤਹਿ ਲਾ ਲਾਂ ਫਿਰ। ਸਾਰੀਆਂ ਹੀ ਜਰਾਬਾਂ ਧੋ ਧਾ ਕੇ ਚੁੱਕ ਲਈਆਂ ਸੀ ਤੇ ਆਹ ਰਹਿ ਗਈਆਂ ਇੱਥੇ ਹੀ, ਇਹਨਾਂ ਨੂੰ ਵੀ ਚੁੱਕ ਕੇ ਤੇ ਰੱਖ ਕੇ ਆਉਣੀ ਆ। ਦੇ ਵਿੱਚ ਹੀ ਖੋਲ੍ਹਣੀ ਆ ਤੇ ਇੱਥੇ ਰੱਖਦੀ ਆ। ਮੈਂ ਅੱਗੇ ਕਹਿਣ ਡਈ ਹਾਂ ਵੀ ਜਰਾਬਾਂ ਨਹੀਂ ਪੂਰੀਆਂ ਲੱਭਣ ਡਈਆਂ, ਇੱਕ ਦੇ ਵਿੱਚ ਇੱਕ ਜਰਾਬ ਪਾ ਕੇ ਰੱਖ ਦੇਣਾ ਤੇ ਬਾਅਦ ਵਿੱਚ ਫਿਰ ਇਹ ਆ ਵੀ ਹਾਏ ਹੁਣ ਇੱਕ ਹੱਥ ਨਾਲ ਪੈਣ ਨਹੀਂ ਡਈਆਂ, ਇਦਾਂ ਹੀ ਰੱਖਦਾ, ਇਦਾਂ ਹੀ ਰੱਖ ਦਿੰਦੀ ਆ। ਸੈਮਰੀਨ, ਹਾਂ ਜੋ ਵੀ ਲੈ ਕੇ ਆਈ ਆ ਨਾ, ਇਹ ਨਹੀਂ ਖਾਣਾ ਹੁਣ, ਇਹਨੂੰ ਤੂੰ ਰੱਖ ਲਾ, ਰੋਟੀ ਖਾ ਕੇ ਫੇਰ ਹੀ ਖਾ ਲਈ, ਠੀਕ ਹੈ? ਸਮਝੀ?
ਹਾਂ।
ਇਹ ਏਦਾਂ ਨਹੀਂ ਪੀਣੀ, ਗਲਾਸੀ ਚ ਪਾ ਕੇ ਦਵਾਂਗੇ, ਇਹਦੇ ਚ ਪਤਾ ਨਹੀਂ ਕੀ ਕੀ ਮੇਰੇ ਨਹੀਂ ਆ,
ਨਹੀਂ, ਮੈਂ ਇੱਥੇ ਗੇਮ ਮੈਂ ਪੀ ਲੂੰਗੀ।
ਆਖੇ ਨਹੀਂ ਲੱਗਦੀ। ਇਹਨੂੰ ਮੈਂ ਕਿਹਾ ਵਾ ਵੀ ਤੂੰ ਆ ਨਾ ਪੀ, ਹੈ ਨਾ, ਪਤਾ ਨਹੀਂ ਕੀ ਕੀ। ਪਹਿਲਾਂ ਤੇ ਨਾਰੀਅਲ ਪਾਣੀ ਮੰਗਣ ਡਈ ਸੀ, ਮੈਂ ਲਿਆ ਵੀ ਦਿੰਦੀ, ਕਹਿੰਦੀ ਸੀ ਵੀ ਮੈਂ ਆਪ ਨਾਲ ਜਾਣਾ ਤੇ ਹਵਾ ਬੜੀ ਆ ਤੇ ਕਵੇਲਾ ਵੀ ਵਾਹਵਾ ਹੋ ਗਿਆ, ਰਾਤ ਦਾ ਟਾਈਮ ਹੈ ਤੇ ਹਵਾ ਪੈਣੀ ਸੀ ਸਕੂਟਰੀ ਤੇ, ਤੇ ਮੈਂ ਇਹਨੂੰ ਨਾਲ ਨਹੀਂ ਲੈ ਕੇ ਗਈ। ਤੇ ਇਹ ਇਸੇ ਜਿੱਦ ਦੇ ਵਿੱਚ ਹੀ ਫਿਰ ਹੁਣ ਹਾਂ ਲੈ ਕੇ ਆਈ ਆ। ਤੇ ਮੈਂ ਵੀ ਸੋਚਿਆ ਚੱਲ ਚੁੱਪ ਕਰ ਜਾਏਗੀ ਹਨਾ, ਇਦਾਂ ਜਿੱਦ ਕਰਨ ਡਈ ਆ। ਤੇ ਕੀ ਕਰਨਾ ਸੀ ਫਿਰ, ਮੈਂ ਪੈਸੇ ਦਿੱਤੇ ਤੇ ਜਾ ਕੇ ਤੇ ਗਵਾਂਢੀਆਂ ਦੇ ਨਾਲ ਜਾ ਕੇ ਆਹ ਵਾਲਾ ਲੈ ਕੇ ਆਈ ਆ। ਉਹ ਪਤਾ ਨਹੀਂ ਕੀ ਦਾਗ ਜਿਹਾ ਆਇਆ ਏ, ਕਿੰਨਾ ਗੰਦਾ ਲੱਗਣ ਡਿਆ ਆ ਇਹ, ਪਤਾ ਨਹੀਂ ਕਾਹਦਾ ਦਾਗ ਆ, ਸਾਫ਼ ਕਰਾਂਗੀ ਇਹ ਵੀ। ਏਦਾਂ ਹੀ ਆ, ਵੀਡੀਓ 'ਚ ਕਈ ਚੀਜ਼ਾਂ ਮੈਂ ਵੇਖਨੀ ਆ ਤੇ ਉਹ ਮੈਨੂੰ ਆਪ ਹੀ ਬੜੀਆਂ ਗੰਦੀਆਂ ਜਿਹੀਆਂ ਲੱਗਦੀਆਂ, ਪਰ ਘਰ ਪਹਿਲਾਂ ਵਰਗਾ ਰਿਹਾ ਹੀ ਨਹੀਂ ਅਸਲ ਦੇ ਵਿੱਚ, ਸਾਡਾ ਬੜਾ ਗੰਦਾ ਜਿਹਾ ਹੋ ਗਿਆ ਏ। ਨਹੀਂ ਆ ਕੁੜੀਆ ਪਤਾ ਕੀ ਕਹਿਣ ਡਈ ਆ, ਕਹਿਣ ਡਈ ਆ ਦੀਦੀ ਅੱਜ ਭਾਵੇਂ, ਭੂਈ ਕਹਿੰਦੀ ਹੁੰਦੀ ਭੂਈ ਅੱਜ ਭਾਵੇਂ ਮੈਨੂੰ ਵੀਡੀਓ 'ਚ ਲੈ ਲਾ, ਅੱਜ ਮੇਰੇ ਕੱਪੜੇ ਬੜੇ ਸੋਹਣੇ ਲੱਗਣ ਡੇ ਆ, ਵਿਖਾ ਹੁਣ। ਨਹੀਂ ਅੱਗੇ ਵੇਖੋ ਭੈਣ ਭਰਾ, ਕੁੜੀ ਸਾਡੀ ਨਹੀਂ ਸੋਹਣੀ, ਕਿੱਡੀ ਤੇ ਸੋਹਣੀ। ਮੈਨੂੰ ਕਹਿੰਦੀ ਭੂਈ ਅੱਜ ਭਾਵੇਂ ਵੀਡੀਓ ਚ ਲੈ ਲਾ, ਅੱਜ ਕੱਪੜੇ ਮੈਂ ਬੜੇ ਸੋਹਣੇ ਪਾਏ ਆ। ਹੁਣ ਸੰਗਣ ਡਈ, ਮੈਂ ਕਿਹਾ ਮੈਂ ਏਦਾਂ ਹੀ ਵੀਡੀਓ ਬਣਾ ਦੇਣੀ ਆ।
ਭੈਣ ਭਰਾ ਤੇ ਮੈਂ ਕਮੈਂਟ ਜਾਂਦੇ ਹੋਣੇ ਆ ਵੀ ਇਹ ਕੁੜੀ ਦੇ ਇੱਕ ਹੀ ਕੱਪੜੇ ਦਿੱਤੇ।
ਕਿਉਂ ਇੱਕੋ ਕੱਪੜੇ ਆ ਕੁੜੀ ਦੇ? ਹੈ ਭੈਣ ਭਰਾ ਬੜੇ ਚੰਗੇ ਆ, ਹੈ ਏਦਾਂ ਨਹੀਂ ਕਹਿੰਦੇ, ਭੈਣ ਭਰਾ ਬੜਾ ਪਿਆਰ ਕਰਦੇ ਆ।
ਚੱਲ ਭੈਣ ਭਰਾ ਨੂੰ ਸਤਿ ਸ਼੍ਰੀ ਅਕਾਲ ਤੇ ਕਹਿ ਦੇ।
ਸਤਿ ਸ਼੍ਰੀ ਅਕਾਲ ਭੈਣ ਭਰਾ, ਕੀ ਹਾਲ ਜੀ?
ਇਹ ਵੀ ਮੇਰੇ ਮਗਰ ਭੈਣ ਭਰਾ ਹੀ ਕਹਿੰਦੀ ਆ। ਮੈਂ ਭੈਣ ਭਰਾ ਕਹਿੰਦੀ, ਇਹ ਵੀ ਭੈਣ ਭਰਾ ਹੀ ਕਹਿੰਦੀ ਆ। ਚੱਲ ਚੰਗਾ ਭੈਣ ਭਰਾਵੋ, ਅੱਜ ਮੇਰੀ ਵੀਡੀਓ ਵੇਖ ਲਿਓ ਚੰਗਾ। ਅੱਜ ਤੇ ਵਿਚਾਰੀ ਕੁੜੀ ਨੇ ਵੀ ਕਿਹਾ ਵਾ ਵੀ ਮੈਨੂੰ ਨਾ ਵੀਡੀਓ ਚ ਲੈ ਲਾ ਮੇਰੇ ਆ ਨਾ। ਅੱਜ ਮੈਂ ਕੱਪੜੇ ਵੇਖ ਲਾ ਕਿੰਨੇ ਸੋਹਣੇ ਪਾਏ ਆ। ਤੇ ਉਹ ਵਿਚਾਰੀ ਪਤਾ ਕੀ, ਸਾਡੀ ਤੇ ਮੱਤ ਹੀ ਸੱਚੀ ਬੜੀ ਵੱਜੀ, ਮੇਰੇ ਹੱਥ ਵੀ ਐਂ ਲੱਗਦੇ ਜਿੱਦਾਂ ਕੋਹੜ ਨਹੀਂ ਪੈ ਗਿਆ ਹੁੰਦਾ ਹੱਥਾਂ 'ਚ, ਇਦਾਂ ਹੋ ਗਿਆ ਕਿ ਇੰਨੀ ਬੁਰੀ, ਪਤਾ ਨਹੀਂ ਠੰਡ ਦੇ ਕਰਕੇ ਹੋਈ ਉਹ ਕਿ ਜਾਂ ਕੰਮ ਕਰ ਕਰਕੇ ਮਿੱਟੀ ਘੱਟਾ ਕਰਕੇ ਇੰਨੀ ਹੋਈ ਆ। ਤੇ ਹੁਣ ਨੀ ਮੈਂ ਕਹਿਣ ਹਾਂ ਵੀ ਮੈਂ ਨੇਲ ਐਕਸਟੈਂਸ਼ਨ ਕਰਾ ਕੇ ਆਵਾਂਗੀ, ਵੇਖਾਂਗੀ ਜੇ ਮੈਂ ਕਹੀ ਤੇ ਮੇਰੀ ਭਾਬੀ ਕਹਿੰਦੀ ਦਫਾ ਕਰ ਪਰੇ ਰਹਿਣ ਦੇ। ਤੇ ਇਹ ਮੈਂ ਕਿ ਤੂੰ ਦੱਸ ਨਹੀਂ ਕਰਾਵਾਂ ਕਿ ਨਾ ਕਰਾਵਾਂ? ਪੱਕਾ ਚੰਗੀ ਲੱਗੇਗੀ? ਔਰ ਇਹ ਹੱਥ ਤੇ ਕਾਲੇ ਜੇ ਆ।
ਮੈਂ ਪੈਡੀਕਿਉਰ ਕਰਵਾ ਲਓ।
ਤੇ ਮੈਂ ਨਹੀਂ ਪੈਡੀਕਿਉਰ ਨਾਲ ਕਿਹੜੇ ਬੜੇ ਚਿੱਟੇ ਨਿਕਲ ਆਉਣੇ, ਮੈਨੂੰ ਉਹਨਾਂ ਨੇ ਮੇਮ ਬਣਾ ਦੇਣਾ।
ਪੈਰਾਂ ਨੂੰ।
ਉਹ ਤਾਂ ਮੈਂ ਮੂੰਹ ਥੋੜੀ ਆ ਜਾਂ ਡੈਡ ਸਕਿਨ ਥੋੜੀ ਆ, ਉਦਾਂ ਹੀ ਸੜ ਜਿਵੇਂ ਕਾਲੇ ਬੜੇ ਆ ਠੰਡ ਦੇ ਕਰਕੇ ਨਾ।
ਉਹ ਤੇ ਆਪਦੇ ਨਾਲ।
ਚੱਲ ਚੰਗਾ ਭੈਣ ਭਰਾ, ਵੇਖਨੀ ਆ ਜ਼ੋਰ ਪਏਗਾ ਤੇ ਫਿਰ ਮੈਂ ਕਰਾਵਾਂਗੀ, ਪੈਸੇ ਪੂਹੇ ਕਿਤੇ ਹੱਥ ਚ ਆਉਣਗੇ ਨਾ ਕਿਸੇ ਪਾਸਿਓਂ ਤੇ ਕਰਾਵਾਂਗੀ ਫਿਰ ਮੈਂ ਮੈਨੀਕਿਉਰ ਪੈਡੀਕਿਉਰ, ਚੰਗਾ ਟੌਰ ਕੱਢਾਂਗੀ ਮੈਂ ਆਪਣਾ। ਚੱਲ ਫਿਰ ਚੰਗਾ ਭੈਣ ਭਰਾਓ, ਫਿਰ ਕੱਲ ਨੂੰ ਵੀਡੀਓ ਬਣਾਵਾਂਗੀ।